ਹੁਕਮ ਜੀ, ਕਿਹੜਾ ਪਿੰਡ ਆਪਣਾ?
ਪਿੰਡ ਆਹੀ ਹੈ ਜੀ, ਬਿਲਾਸਪੁਰ।
ਅੱਛਾ, ਇਹ ਸਤਿਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਤੇ ਤੁਸੀਂ ਮਤਲਬ ਸਾਰੀ ਸੰਗਤ ਜੁੜੀ ਹੋਈ।
ਹਾਂਜੀ ਹਾਂਜੀ ਹਾਂਜੀ।
ਅੱਛਾ, ਹਰ ਸਾਲ ਹੀ ਜੁੜਦੇ ਹੋ?
ਹਰ ਸਾਲ ਸਾਡਾ ਵੱਧ ਤੋਂ ਵੱਧ ਹੁੰਦਾ ਜੀ ਇਹ।
ਅੱਛਾ, ਇੱਥੇ ਫਿਰ ਅੱਛਾ, ਕਿੰਨੀ ਦੇਰ ਤੱਕ ਰੁਕਦੀ ਹੈ ਸੰਗਤ ਇੱਥੇ?
ਹਾਂ। ਸਾਡੇ ਇੱਥੇ ਸੰਗਤ ਜੀ ਉਰੇ ਨਾਲ ਹਰੇਕ ਪੜਾਅ ਤੇ ਘੰਟਾ ਲੱਗ ਜਾਂਦਾ।
ਅੱਛਾ, ਘੰਟਾ ਲੱਗ ਜਾਂਦਾ।
ਹਾਂਜੀ ਹਾਂ।
ਫਿਰ ਜਿੰਨੀ ਵੀ ਸੰਗਤ ਆਈ ਹੁੰਦੀ ਉਹਨਾਂ ਵਾਸਤੇ ਚਾਹ ਪਾਣੀ ਦਾ ਲੰਗਰ ਦਾ ਜੋ ਵੀ ਜੀ
ਚਾਹ ਪਾਣੀ ਦਾ ਲੰਗਰ ਜੋ ਵੀ ਸੰਗਤ ਵੱਧ ਤੋਂ ਵੱਧ ਕਰਦੀ ਹੈ, ਬ੍ਰੈਡ ਪਕੌੜਾ, ਮਠਿਆਈ, ਫਲ ਫਰੂਟ ਸਭ ਕੁਝ ਫੁੱਲ।
ਕਰਦੇ ਹੋ।
ਹਾਂਜੀ, ਪੂਰਾ ਪੂਰਾ ਚੱਲ।
ਪਿਆਰ ਬੜਾ, ਸਤਿਕਾਰ ਬੜਾ ਨਜ਼ਰ ਆ ਰਿਹਾ ਸਾਰੇ ਪਿੰਡ।
ਮਾਲਕ ਦਾ ਉਹਦੀ ਕਿਰਪਾ ਜੀ ਸਭ ਉਹਦੇ।
ਹਾਂ, ਭਗਵਾਨ ਵਾਲਮੀਕ ਜੀ, ਸਤਿਗੁਰੂ ਰਵਿਦਾਸ ਜੀ, ਇੱਕੋ ਹੀ ਵਿਚਾਰਧਾਰਾ ਇਹਨਾਂ ਦੀ।
ਹਾਂਜੀ ਹਾਂਜੀ ਹਾਂਜੀ, ਇੱਕੋ ਹੀ ਹੈ ਜੀ, ਇੱਕੋ ਹੀ।
ਹਾਂ, ਕੀ ਨਾਮ ਹੈ ਤੁਹਾਡਾ?
ਇਹਨਾਂ 'ਚ ਕੋਈ ਫਰਕ ਨਹੀਂ ਹੈਗਾ ਦੋਨਾਂ 'ਚ।
ਅਵਤਾਰ ਸਿੰਘ।
ਸਰਦਾਰ ਜੀ, ਕਿੰਨੇ ਸਾਲਾਂ ਤੋਂ ਨਗਰ ਕੀਰਤਨ ਆਉਂਦਾ ਇੱਥੇ?
ਇਹ ਸਾਡੀ ਸੁਰਤ ਤੋਂ ਪਹਿਲਾਂ 40 45 ਸਾਲ ਪਹਿਲਾਂ ਤੋਂ ਜੀ।
ਅੱਛਾ ਜੀ, ਉਹ ਹਰ ਸਾਲ ਹੀ ਇੱਥੇ ਰੁਕਦਾ ਫਿਰ?
ਹਾਂਜੀ ਹਾਂਜੀ ਹਾਂਜੀ, ਹਰ ਸਾਲ ਬੜੀ ਧੂਮ ਧਾਮ ਨਾਲ ਮਨਾਉਂਦਾ ਸਾਰਾ ਨਗਰ ਰਲ ਕੇ।
ਅੱਛਾ ਜੀ, ਰਲ ਮਿਲ ਕੇ ਮਨਾਉਂਦੇ ਹੋ।
ਹਾਂਜੀ ਹਾਂਜੀ, ਸਾਰਾ ਭਾਈਚਾਰਾ।
ਬਹੁਤ ਮਿਹਰਬਾਨੀ।
ਇਸ ਸ਼ੁਭ ਮੌਕੇ ਤੇ ਜਦੋਂ ਸਾਰੀਆਂ ਸੰਗਤਾਂ ਗੁਰੂ ਮਹਾਰਾਜ ਜੀ ਗੁਰੂ ਰਵਿਦਾਸ ਜੀ ਦਾ 647ਵਾਂ ਜਨਮ ਦਿਨ ਮਨਾ ਰਹੇ ਹਨ, ਮੈਂ ਸਾਰਿਆਂ ਦਾ ਬਹੁਤ ਬਹੁਤ ਸਤਿਕਾਰ ਕਰਦਾ ਹਾਂ। ਇਸ ਸ਼ੁਭ ਮੌਕੇ ਤੇ ਸਰਦਾਰ ਰਣਜੀਤ ਸਿੰਘ ਜੀ, ਸਾਡੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਉਹਨਾਂ ਨੇ ਸਾਨੂੰ ਬਹੁਤ ਹੀ ਮਿਹਨਤ ਨਾਲ ਦਿਨ ਰਾਤ ਇਸ ਸਮਾਜ ਦੇ, ਇਸ ਪਿੰਡ ਦੇ ਹਰੇਕ ਨਾਗਰਿਕ, ਵਸਨੀਕ ਅਤੇ ਪਤਵੰਤੇ ਸੱਜਣਾ ਨਾਲ, ਗ੍ਰਾਮ ਪੰਚਾਇਤ ਨਾਲ ਮਿਲ ਕੇ ਇਹ ਸਾਰੇ ਦਾ ਸਾਰਾ ਉਤਸ਼ਾਹ ਪਿਛਲੇ 2 ਦਿਨ ਤੋਂ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਹਨ ਕੱਲ੍ਹ, ਇਸ ਮੌਕੇ ਤੇ ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਅਤੇ ਸਾਡਾ ਪੂਰੇ ਜੋਸ਼ ਨਾਲ ਸਾਡਾ ਪਿੰਡ ਬਿਲਾਸਪੁਰ ਪੂਰੇ ਜੋਸ਼ ਨਾਲ, ਉਤਸ਼ਾਹ ਨਾਲ ਇਸ ਦਿਨ ਨੂੰ ਮਨਾ ਰਿਹਾ ਹੈ। ਇਸ ਦਿਨ ਦੇ ਸ਼ੁਭ ਮੌਕੇ ਤੇ ਸਰਦਾਰ ਫਕੀਰ ਚੰਦ
ਜੱਸਲ ਜੀ,
ਜੱਸਲ, ਚੀਫ ਇੰਜੀਨੀਅਰ ਬਿਜਲੀ ਬੋਰਡ ਪੰਜਾਬ ਅਤੇ ਉਸ ਤੋਂ ਰਿਟਾਇਰਮੈਂਟ ਤੋਂ ਬਾਅਦ ਇਹ ਬਹੁਤ ਹੀ ਐਸਸੀ ਸਮਾਜ ਲਈ, ਮੈਂ ਕਹੂੰਗਾ ਗਰੀਬ ਤਬਕੇ ਲਈ ਬਹੁਤ ਹੀ ਚੰਗਾ ਉੱਦਮ ਅਤੇ ਡਾਕਟਰ BR Ambedkar ਸਾਹਿਬ ਦੇ ਬਚਨਾਂ ਅਨੁਸਾਰ, ਸਿੱਖਿਆਵਾਂ ਅਨੁਸਾਰ ਪੇ ਬੈਕ ਟੂ ਸੁਸਾਇਟੀ ਲਈ ਕੰਮ ਕਰ ਰਹੇ ਹਨ। ਇਸ ਦੇ ਨਾਲ ਹੀ ਸਰਦਾਰ ਨਿਰਮਲ ਸਿੰਘ ਜੀ SDO retired ਨੇ PWD ਦੇ ਵਿੱਚੋਂ। ਇਸ ਦੇ ਨਾਲ ਹੀ ਸਰਦਾਰ ਗੁਰਪਾਲ ਸਿੰਘ ਜੀ ਸਾਡੇ ਜੋ ਪ੍ਰਧਾਨ ਦੀ ਚੋਣ, ਪਿੰਡ ਦੇ ਸਰਪੰਚ ਦੀ ਚੋਣ ਲੜ ਚੁੱਕੇ ਹਨ, ਉਹ ਵੀ ਇਸ ਮੌਕੇ ਹਾਜ਼ਰ ਹਨ। ਅਸੀਂ ਸਾਰਿਆਂ ਦੇ ਸਹਿਯੋਗ ਨਾਲ ਗੁਰੂ ਰਵਿਦਾਸ ਜੀ ਦਾ ਜਨਮ ਦਿਨ ਬਹੁਤ ਬਹੁਤ ਹੀ ਸ਼ਰਧਾ ਸਤਿਕਾਰ ਨਾਲ ਮਨਾ ਰਹੇ ਹਾਂ। ਇਸ ਮੌਕੇ ਤੇ ਸਰਦਾਰ ਲਖਵੀਰ ਸਿੰਘ ਜੀ ਲੱਖਾ, ਸਾਬਕਾ MLA ਪੈਲ ਹਾਜ਼ਰੀ ਲਵਾ ਕੇ ਗਏ ਹਨ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਹਾਂ। ਇਸ ਦੇ ਨਾਲ ਇਸ ਚੈਨਲ ਦੇ POSU-NAMA ਚੈਨਲ ਦੇ ਪੱਤਰਕਾਰ ਸੇਵਾ ਕਰ ਰਹੇ ਜਰਨਲਿਸਟ ਸੋਮ ਸੋਤਾ ਜੀ, ਕੈਮਰਾਮੈਨ ਵਿਸ਼ਨੂੰ ਜੀ ਵਿਸ਼ੇਸ਼ ਤੌਰ ਤੇ ਇੱਥੇ ਆਏ ਨੇ, ਆਪਣਾ ਜ਼ਰੂਰੀ ਸਮਾਂ ਛੱਡ ਕੇ ਆਏ ਨੇ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜੀ ਆਇਆਂ ਆਖਦਾ ਹਾਂ। ਜਿਨ੍ਹਾਂ ਨੇ ਸਾਡੇ ਗੁਰੂ ਜੋ ਕ੍ਰਾਂਤੀਕਾਰੀ ਗੁਰੂ ਸਨ, ਜਿਨ੍ਹਾਂ ਦੀ ਭਗਤੀ ਵਿੱਚ ਸ਼ਕਤੀ ਸੀ, ਉਹਨਾਂ ਨੇ ਆਪਣੀ ਉਹਨਾਂ ਦੇ ਨਾਲ ਹਰ ਤਰ੍ਹਾਂ ਦੇ ਵਿਤਕਰੇ ਜਾਤੀ ਦੇ ਆਧਾਰ ਤੇ ਹੋ ਰਹੇ ਸਨ। ਇੱਥੋਂ ਤੱਕ ਕਿ ਉਹਨਾਂ ਨੂੰ ਨਾਮ ਜਪਣ ਦਾ, ਗੁਰੂ ਦਾ ਨਾਮ ਲੈਣ ਦਾ ਅਧਿਕਾਰ ਨਹੀਂ ਸੀ, ਬਰਾਬਰੀ ਦਾ ਹੱਕ ਨਹੀਂ ਸੀ, ਸਮਾਜਿਕ ਬਰਾਬਰੀ ਨਹੀਂ ਸੀ, ਰਾਜਨੀਤਿਕ ਬਰਾਬਰੀ ਨਹੀਂ ਸੀ, ਆਰਥਿਕ ਬਰਾਬਰੀ ਤਾਂ ਅੱਜ ਵੀ ਨਹੀਂ। ਸਾਡੇ ਸਮਾਜ ਤੋਂ ਆਰਥਿਕ ਬਰਾਬਰੀ ਤੋਂ ਅਜੇ ਵੀ ਅਸੀਂ ਵਾਂਝੇ ਹਾਂ। ਮੈਂ ਉਹਨਾਂ ਨੂੰ ਬਹੁਤ ਹੀ ਸ਼ਰਧਾ ਅਤੇ ਸਤਿਕਾਰ ਨਾਲ ਬੇਨਤੀ ਕਰੂੰਗਾ ਕਿ ਇਸ ਮੌਕੇ ਤੇ ਗੁਰੂ ਰਵਿਦਾਸ ਜੀ ਬਾਰੇ ਉਹ ਆਪਣੇ ਤਜਰਬੇ ਦੇ ਮੁਤਾਬਕ ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ ਅਤੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ। ਸਰਦਾਰ ਫਕੀਰ ਚੰਦ ਜੱਸਲ ਸਾਹਿਬ, ਚੀਫ ਇੰਜੀਨੀਅਰ, ਬਿਜਲੀ ਬੋਰਡ ਪੰਜਾਬ।
ਸੋ ਦੋਸਤੋ, ਮੇਰੇ ਵੀਰ ਨੇ ਬਹੁਤ ਡਿਟੇਲ ਦੇ ਵਿੱਚ ਸਾਰੀ ਜਾਣਕਾਰੀ ਦਿੱਤੀ ਹੈ।
ਹੁਣ ਮੈਂ ਬੇਨਤੀ ਕਰੂੰਗਾ, ਹੁਣੇ ਹੁਣੇ ਅਸੀਂ ਇਹਨਾਂ ਨੂੰ ਸਨਮਾਨਿਤ ਕਰਨਾ ਹੈ ਸਰਦਾਰ ਰਣਜੀਤ ਸਿੰਘ ਜੀ, ਜਿਹੜੇ ਤਨ ਮਨ ਧਨ ਨਾਲ ਦਿਨ ਰਾਤ ਇੱਕ ਕਰਕੇ ਸਾਡੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਨੂੰ ਇਹਨਾਂ ਨੇ ਬਹੁਤ ਹੀ ਵੱਡਾ, ਖੁੱਲ੍ਹਾ ਅਤੇ ਸਾਡੇ ਭਾਈਚਾਰੇ ਦੇ ਚਾਹੇ ਮੀਂਹ ਆਵੇ, ਹਨੇਰੀ ਆਵੇ, ਇੰਨਾ ਖੁੱਲ੍ਹਾ ਤੇ ਵਧੀਆ ਬਣਾਇਆ। ਮੈਂ ਇਹਨਾਂ ਨੂੰ ਬਹੁਤ ਬਹੁਤ ਇਸ ਮੌਕੇ ਤੇ ਵਧਾਈ ਵੀ ਦਿੰਦਾ ਅਤੇ ਇਹਨਾਂ ਨੂੰ ਸਲੂਟ ਵੀ ਕਰਦਾ। ਇਹਨਾਂ ਨੇ ਬਹੁਤ ਚੰਗਾ ਉਦਮ ਨਾਲ ਕੰਮ ਕੀਤਾ, ਜਿਹਦਾ ਸੁੱਖ ਸਾਡੇ ਸਾਰੇ ਸਮਾਜ ਦੇ, ਸਾਡੇ ਸਾਰੇ ਪਿੰਡ ਦੇ ਲੋਕਾਂ ਨੂੰ ਮਿਲ ਰਿਹਾ ਹੈ। ਸਰਦਾਰ ਰਣਜੀਤ ਸਿੰਘ ਜੀ ਨੂੰ ਬੇਨਤੀ ਕਰਦਾ ਕਿ ਇਹ ਸਾਡੇ ਇੰਜੀਨੀਅਰ ਸਾਹਿਬ ਦਾ ਸਰੋਪਾ ਪਾ ਕੇ ਸਨਮਾਨ ਕਰਨ।
ਵਾਹਿਗੁਰੂ ਵਾਹਿਗੁਰੂ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ।